ਸਿੰਘੋ ਵਾਹਿ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਆ ਬੱਚੇ ਹਾਂਜੀ ਬੱਚੇ ਬੱਚੇ।
ਛੱਡ ਦਿਓ ਕਿ ਬਾਈਪਾਸ ਤੱਕ ਛੱਡ ਦਿਓ ਗੋਇੰਦਵਾਲ। ਧੰਨ ਗੁਰੂ ਰਾਮਦਾਸ। ਚਲੋ ਪਿਆਰਿਓ, ਧੰਨ ਗੁਰੂ ਰਾਮਦਾਸ। ਹੋਰ ਖਾਲਸਾ ਜੀ, ਚੜ੍ਹਦੀ ਕਲਾ ਜੀ ਸਿੰਘੋ?
ਐ ਕਿਰਪਾ ਬਾਬੇ ਨਾਨਕ ਦੀ, ਕਿਰਪਾ ਬਾਬੇ ਨਾਨਕ ਦੀ।
ਹਾਂਜੀ, ਧੰਨ ਗੁਰੂ ਰਾਮਦਾਸ। ਹੋਈ ਦੀ ਕਿਰਤ ਕਮਾਈ ਕਿ ਨਹੀਂ ਬਾਬਿਓ ਕਿ ਕੰਮ?
ਟਾਈਮ ਟਾਈਮ ਪਾਸ ਕਰ ਲਈਦਾ ਬਾਬਾ ਜੀ।
ਵਾਹਿਗੁਰੂ ਵਾਹਿਗੁਰੂ। ਅੱਛਾ ਜੀ,
ਇਹ ਤੁਹਾਡੀ ਮਿਹਰ ਆ, ਬਾਬੇ ਦੀ ਮਿਹਰ ਆ।
ਬਾਬੇ ਦੀ ਮਿਹਰ ਆ। ਕਿੰਨੀ ਕੁ ਉਮਰ ਹੈਗੀ ਆਪਣੀ?
ਆਪਣੀ ਸੱਤਰ ਸਾਲ ਹੋ ਗਈ ਆ
ਸੱਤਰ ਸਾਲ ਹੋ ਗਈ ਆ। ਧੰਨ ਗੁਰੂ ਰਾਮਦਾਸ। ਤੇ ਕਿੰਨੀ ਕਮਾਈ ਹੋ ਹੋ ਜਾਂਦੀ ਆ, ਬਣ ਜਾਂਦੀ ਆ
ਤੇ ਬੱਚੇ ਆਪਣੇ ਖਰਚੇ ਵਰਚੇ ਜੋਗੇ ਹੋਏ ਦੀ ਆ, ਦੋ ਸੌ ਹੋ ਜਾਏ ਸ਼ੁਕਰ ਆ ਉਹਦਾ, ਸ਼ੁਕਰ ਮਨਾਈਦਾ।
ਕਿੰਨੀ ਕੁ? ਸੌ, ਡੇਢ ਸੌ, ਦੋ ਸੌ ਤੇ ਬਹੁਤ ਆ। ਸ਼ੁਕਰ ਆ ਗੁਰੂ ਸਾਹਿਬ ਦਾ, ਸ਼ੁਕਰ ਮਨਾਈ ਦਾ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ।
ਇਹ ਆ ਵੀ ਬੱਚਿਆਂ ਕੋਲ ਲਈ ਦੇਣੀ ਆ।
ਅੱਜ ਕਿੰਨੀ ਮਾਇਆ ਕਮਾਈ?
ਸੱਠ ਲੱਖ
ਸੱਠ ਲੱਖ। ਸੱਠ ਲੱਖ ਕਮਾ ਲਿਆ, ਸੱਠ ਰੁਪਏ ਕਮਾਏ ਬਾਬੇ। ਧੰਨ ਗੁਰੂ ਰਾਮਦਾਸ। ਕੋਈ ਗਿਲਾ ਸ਼ਿਕਵਾ ਨਹੀਂ ਮਹਾਰਾਜ ਤੇ ਹੈ। ਵਾਹਿਗੁਰੂ ਵਾਹਿਗੁਰੂ, ਧੰਨ ਗੁਰੂ ਰਾਮਦਾਸ। ਚੜ੍ਹਦੀ ਕਲਾ ਬਾਬੇ, ਸ਼ੁਕਰ ਆ। ਇਹਨਾਂ ਜਿਹੜੇ ਗੁਰੂ ਕੇ ਸਿੱਖ ਆ, ਉਹਨਾਂ ਨੂੰ ਮਾਇਆ ਨਾਲ ਕੋਈ ਨਹੀਂ ਹੈ। ਧੰਨ ਗੁਰੂ ਰਾਮਦਾਸ।
ਉਹਨੂੰ ਉਹਦੇ ਨਾਲ ਉਹਦੇ ਨਾਲ
ਹੈ ਉਹਦੇ ਨਾਲ ਨਾਲ ਹੀ ਪਿਆਰ ਆ, ਅਕਾਲ ਪੁਰਖ ਨਾਲ ਹੀ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ।
ਉਹਨੂੰ ਆਖਣਾ ਗੁਰੂ ਰਾਮਦਾਸ ਤੇਰੀ ਮਿਹਰ ਆ, ਤੂੰ ਇਹ ਦੇਣਾ ਹੀ ਖਾਂਦੇ ਆ, ਦਿੰਦਾ ਹੋਈ
ਵਾਹਿਗੁਰੂ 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 ਵਾਹਿਗੁਰੂ। ਠੀਕ ਠੀਕ ਆ। ਆਹ ਨਾ ਬਾਬਾ ਜੀ ਦੁਬਈ ਪਾਸ ਇਹੀ ਹੈ ਨਾ, ਇਧਰੋਂ ਦੀ ਅੱਗੋਂ ਆ।
ਨਹੀਂ
ਅੱਛਾ ਅੱਛਾ, ਧੰਨ ਗੁਰੂ ਰਾਮਦਾਸ। ਅੱਛਾ ਜੀ, ਗੁਰੂ ਸਾਹਿਬ ਕਰਨ ਵਾਲੇ ਆ। ਅੱਛਾ ਤੇ ਬਾਬਾ ਇੱਕ ਮਿੰਟ ਮਾੜਾ ਜਿਹਾ ਰੋਕੀ, ਮੈਂ ਤੁਹਾਨੂੰ ਮਾੜਾ ਜਿਹਾ ਰੋਕ ਰੋਕੀ ਜਰਾ। ਪਿੱਛੇ ਮੁੰਡਾ, ਹਾਂ ਇੱਥੇ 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 ਮਾੜਾ ਰੋਕ ਦੋ, ਉਹ ਮੁੰਡਾ ਆ ਰਿਹਾ ਪਿੱਛੇ ਮੇਰਾ ਵਾਕਬ ਹੀ ਲੱਗਦਾ।
ਹੈਲੋ ਮਾਨ।
ਅੱਛਾ ਤੇ ਬਾਬਾ ਜੀ, ਜਿਵੇਂ ਤੁਸੀਂ ਕਹਿੰਦੇ ਵੀ ਸੱਠ ਲੱਖ ਕਮਾਇਆ, ਤੇ ਕਦੀ ਮਹਾਰਾਜ ਤੇ ਗਿਲਾ ਸ਼ਿਕਵਾ ਨਹੀਂ ਹੁੰਦਾ ਕਿ ਮਹਾਰਾਜ ਕਿ ਸਾਰਿਆਂ ਨੂੰ ਕੋਠੀਆਂ ਘਰਾਂ ਦਿੱਤੀਆਂ ਤੇ ਗੁਰੂ ਦਾ ਸਿੰਘ ਇੰਝ ਹੀ ਆ, ਹੁਣ ਤੁਹਾਡੀ ਸੱਤਰ ਸਾਲ ਉਮਰ ਹੋ ਗਈ ਹੈ, ਕਦੀ ਹੋਇਆ ਨਹੀਂ?
ਹਾਂਜੀ ਹਾਂ
ਕਦੀ ਨਹੀਂ ਹੋਇਆ। ਸ਼ੁਕਰ ਹੈ ਮਹਾਰਾਜ ਦਾ। ਸੱਠ ਲੱਖ, ਸੱਠ ਲੱਖ ਦਾ ਮੇਰੇ ਕੋਲ ਨਹੀਂ ਹੈਗਾ। ਵੇਲੇ ਸਿੰਘਾਂ ਦੇ ਬੋਲੇ ਕਿੰਨਾ ਕਮਾਇਆ ਜੀ? ਸੱਠ ਲੱਖ। ਦੂਜਾ ਬੰਦਾ ਹੋਵੇ ਤਾਂ ਪਾਗਲ ਹੋ ਜੇ,
ਉਹਦਾ ਉਹ ਸੱਠ ਲੱਖ
ਉਹਨੇ ਕਹਿੰਦਾ ਸੱਠ ਲੱਖ ਕਮਾ ਲਿਆ ਰਿਕਸ਼ੇ ਦੇ ਉੱਤੇ। ਇਹ ਸਿੰਘਾਂ ਦੇ ਬੋਲੇ ਆ।
ਇਹ ਸਿੰਘਾਂ ਨੇ ਬੋਲੇ ਆਲਾ ਹਾਂ ਜੇ ਪ੍ਰਸ਼ਾਦਾ ਲੈਣਾ ਇੱਕ ਲੱਖ, ਉਹ ਆਂਦਾ ਭਰਾਵਾ ਇਹ ਲੱਗ ਗੱਲਾਂ ਬਾਕੀ ਬਾਹਰ ਲਿਆਉਣਾ।
ਆਹੋ, ਉਹੀ ਕਹਿੰਦਾ ਸੱਠ ਲੱਖ ਤਾਂ ਮੇਰੇ ਕੋਲ ਨਹੀਂ ਹੈਗਾ। ਅੱਛਾ ਹੁਣ ਹੁਣ ਨਾ ਗੱਲ ਸੁਣੋ ਮੇਰੀ ਇੱਕ।
ਆ ਫੜੋ ਆ ਪੰਜਾਹ ਲੱਖ।
ਇੰਨੇ ਦੇ ਟੁੱਟੇ ਨਹੀਂ ਹੋਣੇ।
ਉਹ ਸਾਰੇ ਹੀ ਤੁਹਾਡੇ ਆ, ਪੰਜਾਹ ਲੱਖ ਨਾ, ਠੀਕ ਹੈ ਨਾ? ਇਹ ਸਾਡੇ ਵੱਲੋਂ ਪੰਜਾਹ ਲੱਖ ਰੱਖ ਲਓ।
ਸ਼ੁਕਰੀਆ।
ਇਹ ਵੀ ਹੁਣ ਬੋਲੇ ਹੀ ਆ। ਚਲੋ ਕੋਈ ਨਹੀਂ ਪਿਆਰਿਓ, ਅੱਜ ਤੁਸੀਂ ਨਾ ਜਾ ਕੇ ਅਕਾਲ ਪੁਰਖ ਨੂੰ, ਅਕਾਲ ਨੂੰ ਅਰਦਾਸ ਬੇਨਤੀ ਕਰ ਦਿਓ।
ਹਾਂਜੀ। ਠੀਕ ਹੈ ਜੀ।
ਠੀਕ ਹੈ ਜੀ, ਮਹਾਕਾਲ ਨੂੰ ਅਰਦਾਸ ਬੇਨਤੀ ਕਰ ਦਿਓ, ਸ਼ਹੀਦ ਸਿੰਘਾਂ ਨੂੰ ਅਕਾਲ, ਠੀਕ ਹੈ ਜੀ, ਬੇਨਤੀ ਕਰ ਦਿਓ ਕਿ ਚੜ੍ਹਦੀ ਕਲਾ ਦੀ ਸਤਿਗੁਰੂ।
ਹਾਂਜੀ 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 ਹਾਂਜੀ। ਉਹ ਬਾਬਾ ਜੀ, ਉਹ ਸਾਤਾਂ ਦੇ ਜਦੋਂ ਆਖੋ ਕਿ ਉਹ ਵੀ ਪਾਵਾਂਗੇ ਜੋਤ ਦੇ ਵਿੱਚ, ਜੋਤ ਵੀ ਲਾਈ ਦੀ ਆ ਮਹਾਰਾਜ ਦੀ, ਆਪਾਂ ਜੋਤ ਵੀ ਲਾਉਨੇ ਆ ਸ਼ਹੀਦਾਂ ਸਿੰਘਾਂ ਦੀ ਨਾ ਨਾਂ ਦੀ ਤੇ ਜੋਤ ਵੀ ਲਾਈ ਦੀ
ਹਾਂ, ਮਹਾਕਾਲ ਨੂੰ ਬੇਨਤੀ ਕਰਿਓ ਸਾਡੀ ਚੜ੍ਹਦੀ ਕਲਾ ਦੀ। ਹਾਂ ਹਾਂ, ਬਿਲਕੁਲ ਬਿਲਕੁਲ, ਬੇਨਤੀ ਕਰਿਓ ਗੁਰੂ ਸਾਹਿਬ ਇਸ ਕੌਮ ਨੂੰ ਚੜ੍ਹਦੀ ਕਲਾ 'ਚ ਰੱਖੇ ਤੇ ਸਿੰਘਾਂ ਦੇ ਜਿਹੜੇ ਬੋਲੇ ਨਾ ਪੰਜਾਹ ਲੱਖ ਦਸ ਲੱਖ ਵਾਲੇ ਹਮੇਸ਼ਾ ਹੀ ਚੱਲਦੇ ਰਹਿਣ।
ਏਦਾਂ ਹੀ ਆ।
ਚਲੋ ਠੀਕ ਹੈ ਪਿਆਰਿਓ, ਠੀਕ ਹੈ ਪਿਆਰਿਓ, ਚੜ੍ਹਦੀ ਕਲਾ ਜੀ।
ਮਹਾਰਾਜ ਤੁਹਾਨੂੰ ਜ਼ਿਆਦਾ ਜ਼ਿਆਦਾ ਦੇਵੇ। ਬਸ ਚੰਗਾ ਜੀ, ਰਾਹ ਵਾਹਿ ਫਤਿਹ।
ਓਕੇ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਗਏ ਸਿੰਘ।
ਹਾਂ, ਉਹ ਪਿੱਛੇ ਖੜੇ ਸੀ। ਧੰਨ ਗੁਰੂ ਰਾਮਦਾਸ।